ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਸੁਣ ਮੀਤਾ ਧੂਰੀ ਕੋ। ਇੱਕ ਓੰਕਾਰ। ਦੇਖੋ, ਅਸੀਂ ਇੱਕ ਦਾ ਪ੍ਰਚਾਰ ਕਰਨ ਵਾਲੇ, ਬਾਬੇ ਨਾਨਕ ਦਾ ਹੋਕਾ ਦੇਣ ਵਾਲੇ, ਮੈਂ ਤਾਂ ਗੱਲ ਕਰਾਂਗਾ ਆਪਣੀ, ਸਾਡੀ ਆਪ ਦੀ। ਦੇਖੋ, ਆਪਾਂ ਗੱਲ ਰੋਜ਼ ਸੁਣਦੇ ਹਾਂ ਇੱਕ ਓੰਕਾਰ, ਵੀ ਰੱਬ ਇੱਕ ਹੈ, ਸਾਰਿਆਂ ਵਿੱਚ ਵਸਦਾ ਹੈ, ਆਪਾਂ ਸਾਰੇ ਉਹਦੇ ਪੈਦਾ ਕੀਤੇ ਹੋਏ ਹਾਂ। ਗੁਰਬਾਣੀ ਦੀਆਂ ਉਦਾਹਰਨਾਂ ਵੀ ਦਿੰਦੇ ਹਾਂ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਵੀ ਸਾਰਾ ਨੂਰ ਇੱਕ ਤੋਂ ਹੀ ਪੈਦਾ ਹੋਏ ਹਾਂ ਆਪਾਂ ਸਾਰੇ, ਉਸ ਕੁਦਰਤ ਦੇ ਵਿੱਚ ਉਸ ਮਾਲਕ ਨੇ ਜਿਵੇਂ ਬਾਕੀ ਸ੍ਰਿਸ਼ਟੀ ਪੈਦਾ ਕੀਤੀ, ਅਸੀਂ ਵੀ ਉਹਦੇ ਪੈਦਾ ਕੀਤੇ ਹੋਏ ਹਾਂ। ਹੁਣ ਸਵਾਲ ਉੱਠਦਾ, ਅਸੀਂ ਤਾਂ ਪਾਠ ਪੜ੍ਹਾਉਣਾ ਸੀ ਇੱਕ ਓੰਕਾਰ ਦਾ ਸੰਸਾਰ ਨੂੰ, ਇਹੀ ਪੜ੍ਹਾਉਣਾ ਸੀ ਨਾ, ਤੇ ਹਰ ਗੁਰਦੁਆਰਿਆਂ 'ਚ, ਹਰ ਸਮਾਗਮ ਜਿੱਥੇ ਵੀ ਜਾਂਦਾ ਸੀ। ਪਰ ਉੱਥੇ ਆਪਾਂ ਅੱਜ ਦੇਖੋ, ਜਿੰਨੇ ਅਸੀਂ ਪਾਠ ਪੜ੍ਹਾਉਣ ਵਾਲਿਆਂ, ਲੋਕਾਂ ਨੂੰ ਦੱਸਣ ਵਾਲਿਆਂ ਦੀ ਗੱਲ ਕਰ ਲਈਏ ਅੱਜ ਆਪਾਂ, ਜਨਤਾ ਦੀ ਨਹੀਂ, ਸੰਗਤ ਦੀ ਗੱਲ ਨਹੀਂ ਕਰਨੀ। ਸੰਗਤ ਨੇ ਤਾਂ ਉਵੇਂ ਚੱਲਣਾ ਜਿਵੇਂ ਅਸੀਂ ਉਹਨਾਂ ਨੂੰ ਦੱਸਣਾ। ਅਸੀਂ ਦੱਸਣ ਵਾਲੇ, ਅਸੀਂ ਜਿਹੜੇ ਪ੍ਰਚਾਰਕ ਸਾਡੀ ਸ਼੍ਰੇਣੀ ਆ, ਚਾਹੇ ਉਹ ਹਿੰਦੂਆਂ ਦੀ ਹੈ, ਚਾਹੇ ਉਹ ਮੁਸਲਮਾਨਾਂ ਦੀ ਹੈ, ਚਾਹੇ ਕੋਈ ਵੀ ਹੈ, ਸਾਰੇ ਕਹਿੰਦੇ ਤਾਂ ਇੱਕ ਹੈ ਨਾ ਉਹ, ਵੀ ਰੱਬ ਇੱਕੋ ਹੀ ਹੈ, ਭਗਵਾਨ ਇੱਕ। ਮੁਸਲਮਾਨ ਕਹਿੰਦਾ ਖੁਦਾ ਇੱਕ ਹੈ, ਤੇ ਸਿੱਖ ਵੀ ਕਹਿੰਦੇ ਵਾਹਿਗੁਰੂ ਇੱਕ ਹੈ। ਸਾਡੇ ਪ੍ਰਚਾਰਕ, ਅਸੀਂ ਹੁਣ ਆਪਣੇ ਪ੍ਰਚਾਰਕਾਂ ਦੀ ਗੱਲ ਕਰ ਲਈ। ਹੁਣ ਸਾਡੇ ਜਿਹੜੇ ਪ੍ਰਚਾਰਕ ਹੈ, ਅਸੀਂ ਤਾਂ ਪ੍ਰਚਾਰਕ ਹੀ ਇੱਕ ਨਹੀਂ ਆ। ਟਕਸਾਲ ਦਾ ਪ੍ਰਚਾਰਕ ਕੁਝ ਹੋਰ ਕਹਿੰਦਾ, ਨਿਹੰਗਾਂ ਦਾ ਪ੍ਰਚਾਰਕ ਕੁਝ ਹੋਰ ਕਹਿ ਰਿਹਾ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਕੁਝ ਹੋਰ ਕਹਿ ਰਹੇ ਆ, ਨਾਨਕਸਰੀਆਂ ਦੇ ਪ੍ਰਚਾਰਕ ਕੁਝ ਹੋਰ ਪੜ੍ਹਾਈ ਜਾ ਦੱਸ ਕਹਿ ਰਹੇ ਆ, ਮਸਨਰੀਆਂ ਦੇ ਪ੍ਰਚਾਰਕ ਹੋਰ ਦੱਸ ਰਹੇ ਆ, ਅਪਗ੍ਰੇਡ ਹੋਰ ਦੱਸ ਰਹੇ ਆ। ਇੱਕ ਓੰਕਾਰ ਕਿੱਧਰ ਗਿਆ? ਕਿੱਥੇ ਗਿਆ? ਕਿੱਥੇ ਰਹਿ ਗਿਆ ਇੱਕ ਓੰਕਾਰ? ਕਿੱਥੇ ਗਵਾਚ ਗਿਆ? ਅੱਜ ਸਾਡੀ ਹਾਲਤ ਬਿਲਕੁਲ ਇਸ ਤਰ੍ਹਾਂ ਬਣੀ ਹੈ ਜਿਵੇਂ ਰਾਜਨੀਤਿਕ ਲੋਕਾਂ ਦੀ ਹੈ, ਸਾਡੀ ਧਾਰਮਿਕ ਲੋਕਾਂ ਦੀ ਵੀ। ਰਾਜਨੀਤਿਕਾਂ ਦਾ ਪਤਾ ਕਿਵੇਂ ਜ਼ੋਰ ਲੱਗਿਆ ਵੀ ਸਾਡਾ ਧੜਾ ਕਿਵੇਂ ਵੱਡਾ ਹੋਵੇ, ਸਾਡੀਆਂ ਵੋਟਾਂ ਕਿਵੇਂ ਵਧਣ।
ਸਾਡਾ ਧੜਾ ਕਿਵੇਂ ਵੱਡਾ ਹੋਵੇ, ਉਹਦੇ ਲਈ ਉਹਨੂੰ ਕੋਈ ਵੀ ਹਥਿਆਰ ਵਰਤਣਾ ਪਵੇ, ਢੰਗ ਵਰਤਣਾ ਪਵੇ, ਉਹ ਜਾਇਜ਼ ਸਮਝਦਾ। ਇਸੇ ਤਰ੍ਹਾਂ ਸਾਡੇ ਅੱਜ ਧਾਰਮਿਕ ਪ੍ਰਚਾਰਕ ਕਰ ਰਹੇ ਆ, ਉਹ ਵੀ ਹਰ ਹਰਬਾ ਵਰਤਣ ਨੂੰ ਤਿਆਰ ਆ। ਕੁਝ ਵੀ ਕਹਿਣਾ ਪਵੇ, ਝੂਠ ਬੋਲਣਾ ਪਵੇ, ਲੋਕਾਂ ਨੂੰ ਝੂਠੇ ਵਾਅਦੇ ਕਰਨੇ ਪੈਣ ਵੀ ਆਹ ਮਿਲ ਜੂ ਤੁਹਾਨੂੰ, ਆਹ ਮਿਲ ਜੂ, ਉੱਥੇ ਜਾਊਂਗਾ, ਆਹ ਮਿਲ ਜੂ, ਐਂ ਕਰੋਗੇ, ਕਿੰਨਾ ਕੁਝ ਮਾਰਕੀਟ 'ਤੇ ਸਿੱਟਿਆ ਜਾ ਰਿਹਾ। ਇਹਨਾਂ ਦਾ ਵੀ ਜ਼ੋਰ ਇਹ ਲੱਗਿਆ ਵੀ ਸਾਡਾ।